ਹਾਂ, ਹਜੇ ਨਹੀਂ, ਹਜੇ ਨਹੀਂ, ਰੁਕ
ਹਾਂ, ਹੱਥ ਨਾਲ
ਹਜੇ
ਜਾਓ।
ਉਡਾ ਲੈਣਾ ਮੰਮੀ ਨੇ, ਉਡਾ ਲੈਣਾ।
ਗਾਹਾਂ ਨੂੰ ਹੁਣ ਆਪਣੇ
ਏਦਾਂ ਨਾ ਥੱਲੇ ਨੂੰ ਹਵਾ ਕਰੋ, ਏਦਾਂ ਏਦਾਂ ਹੌਲੀ ਹੌਲੀ।
ਬਾਅਦ ਏਦਾਂ ਉੱਪਰ ਨੂੰ ਸਿੱਧੇ ਛੱਡਣਾ, ਇਹਦਾ ਝਟਕਾ ਨਹੀਂ ਮਾਰਨਾ।
ਆਹੋ।
ਝਟਕਾ ਨਹੀਂ ਮਾਰਨਾ।
ਪਰ ਹਜੇ ਨਹੀਂ, ਏਦਾਂ ਜ਼ੋਰ ਜਿਹਾ ਮਾਰਨ ਲੱਗ ਪੈਂਦਾ ਸੀ ਆਪੇ।
ਛੱਡੋ ਤਾਂ।
ਚਲੋ ਛੱਡ ਦੇ ਹੁਣ,
ਇਹ ਇੰਨਾ ਨਹੀਂ ਹੋਣਾ, ਚਲੋ ਮਾਰੋ ਉੱਪਰ ਨੂੰ।
ਛੱਡ ਦੇ, ਜ਼ੋਰ ਦੀ ਛੱਡਿਓ ਪਰੇ ਹੋ ਯਾਰ।
ਹਾਂ, ਆ ਗਿਆ ਥੱਲੇ।
ਇਹ ਮਾਰਿਓ ਏਦਾਂ ਹੀ। ਹਾਂ, ਥੱਲੇ ਲਿਆ ਕੇ ਉੱਤੇ ਮਾਰੋ।
ਮੰਮੀ ਨੇ ਥੱਲੇ ਨੂੰ ਲੈ ਆਉਣਾ।
ਆ ਗਿਆ ਫੇਰ ਥੱਲੇ, ਇੱਥੇ ਹੀ ਡਿੱਗ ਪੈਣਾ ਇਹਨੇ।
ਹਾਂ ਲਓ।
ਹੈਲਪ ਦੀ ਲੋੜ ਪੈ ਗਈ।
ਹੈਂ?
ਚਲੋ ਥੱਲੇ ਨੂੰ, ਥੱਲੇ ਨੂੰ ਤਾਂ ਕਰੋ, ਥੱਲੇ ਨੂੰ ਮਾਰੋ ਝਟਕਾ।
ਪਹਿਲਾਂ ਥੱਲੇ ਨੂੰ।
ਹੁਣ ਹੁਣ ਮਾਰੋ ਉੱਪਰ ਨੂੰ ਇਹਦੇ। ਇਹ ਚੱਲ ਚੜ ਗਿਆ, ਦੇਖਿਓ ਤਾਂ ਹੁਣ। ਓਏ
ਪਰ ਹੋ ਜਾ, ਟਿੱਕੀ ਨਾ ਡਿੱਗ ਪਵੇ ਕੱਲੀ ਥੱਲੇ।
ਨਹੀਂ ਨਹੀਂ,
ਨਹੀਂ, ਚੜ ਗਿਆ ਵੀ, ਚੜ ਗਿਆ। ਇਹ ਇੱਥੇ ਗਏ ਰਹਿ ਜਾਣਾ ਮੈਂ ਕਿਹਾ।
ਤੁਸੀਂ ਮਾਰਦੇ ਆ, ਦੇਖੋ ਏਦਾਂ ਕਰਕੇ, ਏਦਾਂ ਆ ਦੇ ਇੱਥੇ ਏਦਾਂ ਲੈਂਦੇ ਬਾਹਾਂ, ਫੇਰ ਐ ਛੱਡ ਦੋ ਉੱਪਰ ਨੂੰ, ਉਹਨੂੰ ਜ਼ੋਰ ਚਾਹੀਦਾ ਮਾੜਾ ਜਿਹਾ।
ਨਹੀਂ, ਉਹ ਤਾਂ ਚੜਿਆ ਆ। ਹੋਰ ਬਣਾਓ।
ਵਧੀਆ ਲੱਗਾ ਜੀ ਉਡਾ ਕੇ।
ਹੋਰ ਬਹੁਤ ਵਧੀਆ ਚੜ ਗਿਆ। ਮੈਂ ਤਾਂ ਕਿਹਾ ਚੜਨਾ ਹੀ ਨੀ ਮੇਰੇ ਤੋਂ।